ਮੈਸੇਜ ਬਸ ਇਹੀ ਆ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਤੇ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ।
ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਮੇਰੇ ਪੁੱਤ ਦਾ?
ਤੇ ਜਦੋਂ ਅਸੀਂ ਇਹਦੀ ਵੀਡੀਓ ਦੇਖਦੇ ਹਾਂ, ਉਦੋਂ ਮਨ ਨੂੰ ਬਹੁਤ ਖੁਸ਼ੀ ਹੁੰਦੀ।
ਅਰੇ ਕਿਆ ਕਿਆ ਬਾਤ, thank you uncle ਜੀ।
ਜੋ ਰਾਜੀ ਰਵਾਸੀ ਤੇ ਬਸ ਬੱਚਿਆਂ ਨੂੰ ਦੇਖ ਲਿਆ, ਆਪੇ ਖੁਸ਼ ਹੋ।
ਅਰੇ ਕੀ ਬਾਤ ਹੈ, thank you ਮਾਤਾ ਜੀ, ਦੇ ਦਿਓ ਆਸ਼ੀਰਵਾਦ ਫਿਰ।
ਕੁਛ ਨਹੀਂ ਭਾਈ, ਤੁਹਾਡੀਆਂ ਵੀਡੀਓ ਦੇਖਦੇ ਆ।
ਅਰੇ ਕਿਆ ਬਾਤ, ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣੇ ਤੋਂ।
ਔਰ ਮੰਗੂਵਾਲ ਪਹੁੰਚ ਗਏ ਆ। ਜੈ ਮਾਤਾ ਦੀ। ਜੈ ਮਾਤਾ ਦੀ। ਤੇ ਲੁਧਿਆਣੇ ਵਾਲਿਆਂ ਦੇ ਲੰਗਰਾਂ ਦੇ ਚਹਿਲ ਪਹਿਲ ਪੂਰੀ ਆ। ਜੈ ਮਾਤਾ ਦੀ ਵੀਰੇ, ਕੀ ਹਾਲ ਆ? ਤੇ ਇਹ ਆ ਗਿਆ ਜੀ ਸਾਡੇ ਭੋਗਪੁਰ ਵਾਲਿਆਂ ਦਾ ਸ਼੍ਰੀ ਦੁਰਗਾ ਭਜਨ ਮੰਡਲੀ ਭੋਗਪੁਰ ਜਲੰਧਰ। ਤੇ ਆਜੋ ਚੱਲਦੇ ਆ ਅੰਦਰ, ਸੇਵਾਦਾਰਾਂ ਨਾਲ ਗੱਲਾਂ ਕਰਦੇ ਆ। ਸਾਰੇ ਪਾਸੇ ਚਹਿਲਾਂ ਪਹਿਲਾਂ ਪੂਰੀ ਚਹਿਲ ਪਹਿਲ ਆ। ਸਾਹਮਣੇ ਲੱਗਾ ਮਾਂ ਚਿੰਤਪੁਰਨੀ ਲੰਗਰ ਸੇਵਾ ਸੁਸਾਇਟੀ ਜਸ਼ਮ- ਜਮਸ਼ੇਰ ਖਾਸ ਜਲੰਧਰ, ਤੇ ਇੱਕ ਸਾਈਡ ਤੇ ਲੁਧਿਆਣੇ ਵਾਲਿਆਂ ਦਾ ਲੱਗਾ ਆ, ਤੇ ਇੱਧਰ ਜਿਹੜੀ ਲక్ష్ਮਣ ਟੀ ਸਟਾਲ ਆਂਟੀ ਜੀ ਦੀ ਚਾਹ ਦੀ ਦੁਕਾਨ ਆ, ਤੇ ਉਸ ਜਗ੍ਹਾ ਤੇ ਲੱਗਾ ਆ ਅ, ਮੰਗੂਵਾਲ ਵਾਲਿਆਂ ਦਾ ਲੰਗਰ ਨਾ ਗੋਲ ਗੱਫਿਆਂ ਦਾ। ਤੇ ਆਜੋ ਚੱਲਦੇ ਆ ਜੀ ਅ ਹੁਸ਼ੇ ਭੋਗਪੁਰ ਵਾਲਿਆਂ ਦੇ ਲੰਗਰ ਦੇ ਵਿੱਚ, ਤੇ ਪਹਿਲਾਂ ਕਰਦੇ ਆ ਮਹਾਮਾਈ ਦੇ ਭਵਨ ਦੇ ਦਰਸ਼ਨ। ਤੇ ਮਹਾਮਾਈ ਦਾ ਭਵਨ ਬਹੁਤ ਹੀ ਪਿਆਰਾ ਸ਼ਿੰਗਾਰਿਆ। ਜੋ ਪਹਿਲਾਂ ਮਹਾਮਾਈ ਦੇ ਭਵਨ ਦੇ ਕਰਦੇ ਆ ਦਰਸ਼ਨ। ਤੇ ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਜਾਗਰਣ ਵੀ ਹੋਣ ਜਾ ਰਿਹਾ ਹੈ, ਤੇ ਜਾਗਰਣ ਦੀ ਖੁਸ਼ੀ ਦੇ ਵਿੱਚ ਭਵਨ, ਵੱਡਾ ਭਵਨ ਰੈਡੀ ਹੋ ਰਿਹਾ ਹੈ, ਤਿਆਰ ਹੋ ਰਿਹਾ ਹੈ। ਗਣੇਸ਼ ਜੀ ਮਹਾਰਾਜ, ਹਨੂਮਾਨ ਜੀ, ਅਹ ਸ਼ਿਵ ਜੀ ਮਹਾਰਾਜ ਤੇ ਭੈਰੋ ਜੀ ਤੇ ਮਹਾਮਾਈ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਸਥਾਪਿਤ ਕਰ ਦਿੱਤੀਆਂ ਆ। ਤੇ ਆਜੋ ਹੁਣ ਗੱਲਾਂ ਕਰਦੇ ਆ ਇੱਥੇ ਦੇ ਜਿਹੜੇ ਸੇਵਾਦਾਰ, ਜਿਨ੍ਹਾਂ ਕਰਕੇ ਇਹ ਲੰਗਰ ਲੱਗਦੇ ਆ ਨਾ। ਤੇ ਆਜੋ ਕਰਦੇ ਆ ਗੱਲਬਾਤ। ਤੇ ਪਹਿਲਾਂ ਸਾਡੇ ਭੋਗਪੁਰ ਦੇ ਸਾਡੇ ਆਨ ਬਾਨ ਸ਼ਾਨ ਸਾਡੇ ਅੰਕਲ ਜੀ, ਰਾਜਾ ਅੰਕਲ ਜੀ। ਅੰਕਲ ਜੀ, ਜੈ ਮਾਤਾ ਦੀ। ਅੰਕਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਔਰ ਸਾਡੇ ਅੰਕਲ ਜੀ ਪਹਿਲੀ ਵਾਰੀ ਚੈਨਲ ਤੇ ਆਪਣੇ Great Telecast ਤੋਂ ਆ ਰਹੇ ਆ। ਅੰਕਲ ਜੀ, ਬਹੁਤ ਬਹੁਤ ਮੁਬਾਰਕਾਂ ਮਹਾਮਾਈ ਦੇ ਮੇਲੇ ਦੀਆਂ ਤੇ ਮਹਾਮਾਈ ਦੇ ਚੌਂਕੀਆਂ ਦੀਆਂ।
ਜੈ ਸ਼੍ਰੀ ਰਾਮ, ਜੈ ਜੈ ਮਾਤਾ ਦੀ।
ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਮੈਨੂੰ ਬਹੁਤ ਖੁਸ਼ੀ ਹੋਈ ਆ ਬਈ ਹਰਪਾਲ ਸਿੰਘ ਸਾਡਾ ਜਿਹੜਾ ਛੋਟਾ ਭਰਾ ਆ, ਇਹਦਾ ਜਿਹੜੀ ਲਗਨ ਲੱਗੀ ਆ ਮਹਾਮਾਈ ਦੇ, ਮੈਂ ਇਹਦੀਆਂ ਰੋਜ਼ ਵੀਡੀਓ ਦੇਖਦਾ
ਜੀ। ਅਰੇ ਕੀ ਬਾਤ, ਕੀ ਬਾਤ।
ਔਰ ਬਹੁਤ ਹੀ ਅੱਛੀ ਫੈਮਿਲੀ ਨੂੰ ਬਿਲੋਂਗ ਕਰਦਾ ਤੇ ਬਹੁਤ ਹੀ ਅੱਛੇ ਕੰਮ 'ਚ ਲੱਗਾ ਆ, ਮਹਾਮਾਈ ਦੇ ਨਾਲ ਜੁੜਿਆ ਆ। ਤੇ ਜਦੋਂ ਅਸੀਂ ਇਹਦੀ ਵੀਡੀਓ ਦੇਖਦੇ ਆ, ਉਦੋਂ ਮਨ ਨੂੰ ਬਹੁਤ ਖੁਸ਼ੀ ਹੁੰਦੀ।
ਅਰੇ ਕੀ ਕੀ ਬਾਤ, thank you uncle ਜੀ।
ਪਰਮਾਤਮਾ ਕਰੇ ਬਈ ਇਹ ਸਾਡਾ ਛੋਟਾ ਵੀਰ ਇਸੇ ਕੰਮ 'ਚ ਲੱਗਾ ਰਵੇ, ਮਹਾਮਾਈ ਇੱਥੇ ਕਿਰਪਾ ਕਰੇ।
ਕੀ ਬਾਤ, ਕੀ ਬਾਤ, thank you ਜੀ।
ਜੈ ਸ਼੍ਰੀ ਜੈ ਸ਼੍ਰੀ
ਹੁਣ ਵੱਡਿਆਂ ਦਾ ਆਸ਼ੀਰਵਾਦ ਮਿਲ ਗਿਆ ਤਾਂ ਫਿਰ ਤੁਹਾਨੂੰ ਪਤਾ ਕਿਰਪਾ ਤਾਂ ਹੋਣੀ ਆ। ਲਾ ਦੋ ਜੈਕਾਰਾ।
ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਜੈ ਮਾਤਾ, ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲ ਸਾਚੇ
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪਿੰਡੀ ਰਾਣੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਾਡੇ ਭੰਡਾਰੀ ਸਾਹਿਬ।
ਜਕਾਰਾ ਚਿੰਤਪੁਰਨੀ ਮਾਂ ਦਾ, ਜਕਾਰਾ ਸਾਰੀਆਂ ਦੇਵੀਆਂ ਦਾ, ਜਕਾਰਾ ਭੈਣ ਭਰਾਵਾਂ ਦਾ, ਜਿਨ੍ਹਾਂ ਦੇ ਸੰਯੋਗ ਦੇ ਨਾਲ ਸਭ ਚੱਲਦਾ।
ਬੋਲ ਸਾਚੇ ਦਰਬਾਰ, ਬੋਲ ਸਾਚੇ ਦਰਬਾਰ। ਇਹ ਲੰਗਰ ਲੱਗਦਾ।
ਇਹ ਜਿਹੜੇ ਮੇਨ ਕਰਤਾ ਧਰਤਾ ਇਹ ਆ, ਬਾਕੀ ਦੇ ਇਹ ਮਾਰਾ ਭੋਗਪੁਰ ਦੇ ਪ੍ਰਧਾਨ ਆ, ਲੰਗਰ ਦੇ ਪ੍ਰਧਾਨ ਆ, ਸਾਰੇ ਕੰਮ ਦੇ ਪ੍ਰਧਾਨ ਆ, ਸਾਰੇ ਬੰਨਿਓ ਇਹ ਸਾਡੇ ਸਭ ਤੋਂ ਵੱਡੇ ਮੈਂਬਰ ਕਰਦੇ ਆ।
ਜੈ ਮਾਤਾ। ਔਰ ਉਨਾ ਹੀ ਨੇਕ ਸੁਭਾਅ ਹੈ ਹਰ ਇੱਕ ਦੇ।
ਬਿਲਕੁਲ, ਸਾਰਾ ਕੁਝ ਹੀ ਇਹਨਾਂ ਦਾ।
ਯੈਸ, ਕੋਈ ਵੀ ਕੋਈ ਮਸਲਾ ਆ ਜਾਵੇ ਤਾਂ ਬੜੇ ਪਿਆਰ ਸਤਿਕਾਰ ਨਾਲ ਸੁਣਦੇ ਔਰ ਹੱਲ ਵੀ ਹੁੰਦੇ ਆ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਕਿ ਬਹੁਤ ਨੇਚਰ ਹੀ ਬਹੁਤ ਵਧੀਆ, ਹਰ ਇੱਕ ਪੱਖੋਂ ਬਹੁਤ ਵਧੀਆ। ਬਾਕੀ ਗੱਲਾਂ ਛੱਡੋ, ਇਹ ਨਹੀਂ ਸਾਰਾ ਪਰਿਵਾਰ, ਸਾਰਾ ਭੋਗਪੁਰ ਹੀ ਵਧੀਆ।
ਜੀ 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 ਬਿਲਕੁਲ ਬਿਲਕੁਲ।
ਇਹ ਸਾਰਿਆਂ ਦੇ ਸੰਯੋਗ ਨਾਲ ਸਾਰਾ ਇਹ ਚੱਲਦਾ।
ਪੰਦਰਾਂ ਬਲੋਗਾਂ ਦੇ ਵਿੱਚੋਂ ਮੈਨੂੰ ਲੱਗਦਾ ਸੱਤ ਬਲੋਗ ਆਪਣੇ ਭੋਗਪੁਰ ਵਾਲਿਆਂ ਦੇ ਹੋਣੇ ਜੀ, ਆਪਣੇ ਵੀ ਹੋਣੇ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਮਹਾਮਾਈ ਦੇ ਚਾਲੇ ਦੀ, ਔਰ ਸਾਰੇ ਭੈਣ ਭਰਾਵਾਂ ਨੂੰ।
ਇਹ ਸਾਡੇ
ਔਰ ਸਾਡੇ ਮਨੀਸ਼ ਭਾਜੀ ਆਏ ਆ, ਰਾਜਾ ਭਾਜੀ ਜੀ ਆਏ ਆ, ਕੰਧਾਰੀ ਸਾਹਿਬ ਆਏ ਆ, ਅਸ਼- ਅ- ਅਸ਼ਵਿਨ ਭੱਲਾ ਜੀ ਦੇ ਫਾਦਰ ਸਾਹਿਬ ਆਏ ਆ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਦਰਬਾਰ ਕੀ ਜੈ।
ਉਹ ਸੱਚੇ।
वार्षिक भंडारा माँ भगवती चिंतापुरनी नाल धूमधाम से चलाया जा रहा है। चला माँ भगवती रही है, हम तो सिर्फ इसके उपासक हैं।
ਸਾਡਾ ਨਾਂ ਲੱਗਦਾ, ਕਰਦਾ ਉਹੀ ਰਹੇ ਆ।
हटा ना करती है, करती है महामाई, हम तो सिर्फ काम कर रहे हैं।
ਕੀ ਬਾਤ ਹੈ, ਕੀ ਬਾਤ।
हाँ, जय भगवती।
ਨਹੀਂ, ਉਹ ਚੁਣਦੀ ਆ, ਚੁਣਦੀ ਆ, ਇਹ ਤਾਂ ਗੱਲ ਮੰਨਣ ਵਾਲੀ ਆ।
हाँ हाँ, बिल्कुल बिल्कुल बिल्कुल, मन वाली ਉਹ ਉਹਦੀ ਕਿਰਪਾ ਦੇ ਨਾਲ ਸਾਰਾ ਕਾਰੋਬਾਰ।
ਹਾਂਜੀ ਹਾਂਜੀ ਹਾਂਜੀ।
ਮਾਤਾ ਰਾਣੀ ਸੰਗਤ, ਜਿਹੜੀ ਸੰਗਤ ਆਉਂਦੀ ਚੱਲ ਕੇ ਮਾਤਾ ਰਾਣੀ ਦੇ ਦਰਬਾਰ, ਸਭ ਨੂੰ ਖੁਸ਼ੀਆਂ ਭਰਿਆ ਹੱਥ ਰੱਖੇ।
ਬਲੌਗ ਮੈਂ ਡੇਲੀ ਆਉਂਦਾ, ਪਰ ਤੁਸੀਂ ਮੈਨੂੰ ਅੱਜ ਟੱਕਰੇ ਆ।
ਮੈਂ ਡੇਲੀ ਦੇਖਦਾ ਤੇਰੀ।
ਚਲੋ thank you, ਧੰਨਵਾਦ। ਤੇ ਅੰਕਲ ਜੀ ਡੇਲੀ ਮੇਰੇ ਬਲੌਗ ਦੇਖਦੇ ਆ ਨਾ। ਹੁਣ ਆ ਗਏ ਆਪਾਂ ਜੀ ਅੰਦਰ ਲੰਗਰ। ਹਾਜੀ, ਇੱਥੇ ਸੰਗਤਾਂ ਲੰਗਰ ਛਕ ਰਹੀਆਂ ਆ। ਹਾਂਜੀ, ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ, ਜੈ ਮਾਤਾ ਸ਼ਾਹ ਮਹਾਮਾਈ ਦੀ ਮਿਹਰਬਾਨੀ ਜੀ ਤੁਹਾਡੀ ਵੀ, ਜਿਹੜੇ ਤੁਸੀਂ ਦਰਸ਼ਨ ਕਰਾਉਂਦੇ ਆ ਇੱਥੋਂ ਬੈਠ ਘਰ ਘਰ ਬੈਠੇ ਦਰਸ਼ਨ ਕਰਨ ਜਾਏ ਆ।
ਤੇ ਭਾਈ ਸਾਹਿਬ ਸਾਨੂੰ, ਅਰੇ ਕੀ ਬਾਤ, ਕੀ ਬਾਤ ਹੈ ਭਾਈ, thank you, thank you, thank you ਜੀ ਜੀ।
ਬਹੁਤ ਸੋਹਣਾ ਜੀ, ਮਾਲਕ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਕਰੇ ਜੀ।
ਕਹਿੰਦੇ ਤੁਸੀਂ ਦੇਖਦੇ ਡੇਲੀ ਵੀਡੀਓ ਦੇਖਦੇ ਆ?
ਦੇਖਦੇ ਆ ਜੀ।
ਅਰੇ ਕੀ ਬਾਤ ਹੈ, ਲਾਓ।
ਆਨੰਦ ਤੁਹਾਨੂੰ ਅੰਦਰ ਵੜਦੇ ਸਾਰੇ ਦੇਖ ਕੇ ਮੈਂ ਕਿਹਾ ਵੀ ਪਹਿਲਾਂ ਹਰਪਾਲ ਭਾਈ ਨੂੰ ਮਿਲ ਲਵਾਂ।
ਅਰੇ ਕੀ ਬਾਤ। ਚਲੋ ਆਏ ਸੰਗਤਾਂ ਨਾਲ ਮਿੱਠੀਆਂ ਮੱਠੀਆਂ ਗੱਲਾਂ ਕਰਦੇ ਆ ਸਾਰਿਆਂ ਨਾਲ। ਆ ਜਾਓ ਨੀਰਜ, ਆ ਜਾ ਬਈ। ਹਾਂਜੀ, ਜੈ ਮਾਤਾ ਦੀ। ਜੈ ਮਾਤਾ ਦੀ। ਕੀ ਹਾਲ ਆ? ਕਿਹੜੀ ਜਗ੍ਹਾ ਤੋਂ?
ਠੀਕ ਹੈ ਜੀ। ਇਹ ਅ, ਮੇਰੇ ਭਤੀਜਾ ਹੀ ਆ।
ਹਾਂਜੀ, ਚਲੋ ਬਹੁਤ ਵਧੀਆ। ਵੀਡੀਓ ਦੇਖਦੇ ਸਾਰੀਆਂ?
ਨਵੀਂ ਵਾਦੀ ਤੋਂ। ਹਾਂਜੀ ਹਾਂਜੀ। ਜੈ ਮਾਤਾ ਦੀ।
ਜੈ ਮਾਤਾ ਦੀ। ਆ ਜਾ ਇੱਧਰ, ਇੱਧਰ ਸਾਹਮਣੇ। ਹਾਂਜੀ, ਜੈ ਮਾਤਾ ਦੀ ਜੀ। ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਹਾਲ ਹੈ ਜੀ ਤੁਹਾਡਾ? ਕਿਹੜੀ ਜਗ੍ਹਾ ਤੋਂ?
ਅਸੀਂ ਜਲੰਧਰ ਤੋਂ, ਜਲੰਧਰ ਤੋਂ।
ਹਾਂਜੀ, ਜਲੰਧਰ ਤੋਂ। ਤੇ ਮੇਲਿਆਂ 'ਚ ਹੀ ਆਉਂਦੇ ਆ ਜਾਂ ਅੱਗੇ ਪਿੱਛੇ ਵੀ ਦਰਸ਼ਨ ਕਰਨ ਆਉਂਦੇ ਆ?
ਨਹੀਂ, ਅੱਗੇ ਪਿੱਛੇ ਵੀ ਆਉਂਦੇ ਆ।
ਅੱਗੇ ਪਿੱਛੇ ਆਉਂਦੇ ਨਾ।
ਹਾਂਜੀ।
ਅਹ ਜਿੱਦਾਂ ਪਿਛਲੀ ਵਾਰ ਵੀ ਆਏ, ਐਤਕੀ ਵੀ ਆਏ, ਸਫਾਈ ਦਾ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਪਿਛਲੇ ਨਾਲੋਂ ਕੰਪੇਅਰ ਕਰੀਏ ਇਸ ਸਾਲ ਤਾਂ?
ਇਸ ਵਾਰੀ ਜ਼ਿਆਦਾ ਹੈ।
ਥੋੜਾ ਐਕਸਪਲੇਨ ਕਰਕੇ ਦੱਸੋਗੇ ਜ਼ਿਆਦਾ ਬੈਟਰ ਹੋ ਜਾਊਗਾ।
ਹਾਂਜੀ ਹਾਂਜੀ।
ਜ਼ਿਆਦਾ ਤਾਂ ਹੈਗਾ, ਕਿਸ ਤਰੀਕੇ ਨਾਲ ਤੁਹਾਨੂੰ ਲੱਗ ਰਿਹਾ
ਇਸ ਤਰੀਕੇ ਮਤਲਬ ਕਿ ਇਸ ਵਾਰੀ ਜ਼ਿਆਦਾ ਮਤਲਬ ਕਿ ਮੇਲਿਆਂ 'ਚ ਰੌਣਕ ਹੋਈ ਪਈ ਹੈ।
ਹੈਨਾ? ਸਾਡੇ ਡੀਸੀ ਮੈਮ ਦਾ ਵੀ, ਉਹਨਾਂ ਨੇ ਪੂਰੇ ਡਿਪਾਰਟਮੈਂਟ ਦਾ ਨਾ, ਸਾਰਿਆਂ ਦਾ, ਹੁਸ਼ਿਆਰਪੁਰ ਪ੍ਰਸ਼ਾਸਨ ਦਾ ਬਹੁਤ ਜ਼ੋਰ ਲੱਗਾ ਆ ਇਸੇ ਕਰਕੇ ਵੀ ਤੁਸੀਂ ਸਫਾਈ ਰੱਖੋ, ਔਰ ਉਹ ਬਹੁਤ ਸਾਥ ਵੀ ਦੇ ਰਹੇ ਆ, ਔਰ ਉਹ ਸਾਰੀ ਸੰਗਤ ਵੀ ਕੋਆਪਰੇਟ ਕਰ ਰਹੀ ਆ ਉਹਨਾਂ ਦੇ ਨਾਲ ਨਾ।
ਹਾਂਜੀ ਹਾਂਜੀ ਹਾਂਜੀ।
ਰਾਈਟ, ਚਲੋ thank you ਜੀ।
ਠੀਕ।
ਹਾਂਜੀ, ਲਾ ਦੋ ਚਕਾਰਾ ਹੀ ਲਾ ਦੋ ਫਿਰ।
ਜੈ ਮਾਤਾ ਦੀ, ਜੈ ਮਾਤਾ ਦੀ। ਹਾਂ ਪੁੱਤ, ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਮੇਰੇ ਪੁੱਤ ਦਾ?
ਹਿਮਾਂਸ਼ੀ।
ਹਿਮਾਂਸ਼ੀ, ਕਿਹੜੀ ਜਗ੍ਹਾ ਤੋਂ ਤੁਸੀਂ?
ਜਲੰਧਰ।
ਜਲੰਧਰ ਤੋਂ। ਕਿਹੜੀ ਕਲਾਸ ਚ ਪੜ੍ਹਦੇ ਆ?
Second.
Second, very good. ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਇਹ ਤੁਸੀਂ ਵੀ ਜਲੰਧਰ ਤੋਂ ਹੀ?
ਹਾਂਜੀ, ਇਕੱਠੇ ਆਏ ਹਾਂ ਅਸੀਂ।
ਅਹ, ਇਕੱਠੇ ਆਏ ਆ।
ਹਾਂਜੀ, ਨਹੀਂ, ਅਸੀਂ ਗੱਡੀ 'ਚ ਆਏ।
ਪੈਦਲ ਆ ਰਹੇ ਜਾਂ ਗੱਡੀ ਜਾ ਰਹੇ ਆ? ਗੱਡੀ ਜਾ ਰਹੇ ਆ।
ਬਹੁਤ ਵਧੀਆ, ਅਸੀਂ ਤਾਂ ਸ਼ੁਰੂ ਤੋਂ ਆਉਂਦੇ ਹਾਂ, ਸਾਡੇ ਵੱਡੇ ਵੀ ਸਾਰੇ ਇੱਥੇ ਹੀ ਆਉਂਦੇ ਸੀ ਸਦੀਆਂ ਤੋਂ ਹੀ।
ਅੱਛਾ ਜੀ,
ਹਾਂ, ਠੀਕ ਹੈ, ਸਭ ਕੁਝ ਮਹਾਮਾਈ ਦੀ ਮਿਹਰ ਹੈ।
ਓਕੇ ਓਕੇ। ਕਿਹੜੀ ਜਗ੍ਹਾ ਤੋਂ ਜੀ? ਕਿਹੜੀ ਜਗ੍ਹਾ ਤੋਂ?
ਜਲੰਧਰ, ਜਲੰਧਰ।
जय माता। ठीक, सब चीज ठीक है, ठीक है सब।
ਲਾ ਹਾਂਜੀ,
जय माता।
ਜੈ ਮਾਤਾ,
ਜੈ ਮਾਤਾ।
ਜੈ ਮਾਤਾ ਦੀ। ਕੀ ਹਾਲ ਚਾਲ? ਠੀਕ ਹੋ? ਕਿੱਥੋਂ ਆਏ?
ਹਾਂ, ਜਲੰਧਰ।
ਕਿੱਥ ਜਲੰਧਰੋਂ ਆਏ ਆ। ਓਕੇ, ਆਪਾਂ ਥੋੜੀ ਜਿਹੀ ਵੀਡੀਓ ਬਣਾਉਂਦੇ ਪਏ ਆ। ਮੈਂ ਵੀਡੀਓ ਬਣਾਉਂਦਾ ਮਹਾਮਾਈ ਦੀਆਂ ਵੀਡੀਓ, ਬਾਬਾ ਜੀ ਦੀਆਂ ਵੀਡੀਓ ਬਣਾਉਂਦਾ, ਗੁਰਦੁਆਰਾ ਸਾਹਿਬ ਦੀਆਂ, ਰਾਈਟ? ਕੀ ਹਾਲ ਹੈ? ਠੀਕ ਹੋ? ਓਕੇ ਆਂਟੀ ਜੀ, ਜਿੱਦਾਂ ਸ਼ੁਰੂ ਤੋਂ ਆਉਂਦੇ ਮਹਾਮਾਈ ਦੇ, ਅੱਛਾ, ਪਹਿਲੇ ਟਾਈਮਾਂ ਤੋਂ ਤੇ ਹੁਣ ਦੇ ਨਾਲ ਕੰਪੇਅਰ ਕਰਕੇ ਦੇਖਿਆ ਕਿ ਸਫਾਈ ਬਾਰੇ ਪੁੱਛਣਾ, ਤੁਹਾਨੂੰ ਕਿੱਦਾਂ ਦਾ ਲੱਗਦਾ ਪਿਆ?
ਜਦੋਂ ਉਦੋਂ ਵੀ ਉਦੋਂ ਵੀ ਰਸ਼ ਬਹੁਤ ਨਹੀਂ ਸੀ ਹੁੰਦਾ, ਠੀਕ ਹੁੰਦਾ ਸੀ। ਹੁਣ ਦਿਨੋਂ ਦਿਨ ਰਸ਼ ਵੱਧਦਾ ਤਾਂ ਖਲੇਰਾ ਤਾਂ ਹੋਣਾ ਹੀ ਹੈ ਨਾ, ਇਹ ਤੇ ਫਰਕ ਪੈਣਾ ਹੀ ਨਾ ਪੁੱਤ।
ਅੱਛਾ ਜੀ। ਨਹੀਂ, ਪਿ- ਸਫਾਈ ਵੀ ਹੋ ਰਹੀ ਹੈ ਅੱਗੇ ਨਾਲੋਂ, ਪਿਛਲੇ ਸਾਲ ਨਾਲੋਂ ਦੇਖੀਏ ਤੇ ਸੰਗਤ ਬਹੁਤ ਅਵੇਅਰ ਹੋ ਗਈ ਆ।
ਹਾਂ, ਨਹੀਂ ਹੋ ਰਹੀ ਹੈ, ਨਾਲੇ ਆ ਜਗ੍ਹਾ ਅੱਗੋਂ ਵੱਧ ਗਈ ਨਾ ਇਹ ਆਪ।
ਹਾਂਜੀ ਹਾਂਜੀ। ਨਹੀਂ, ਮੈਂ ਵੈਸੇ ਰਸਤਿਆਂ ਦੀ ਵੀ ਗੱਲ ਕਰ ਰਿਹਾ ਮਾਤਾ ਜੀ।
ਹਾਂ, ਬਹੁਤ
ਅੱਛਾ, ਜੇ ਤੁਸੀਂ ਦੋ ਸ਼ਬਦਾਂ 'ਚ ਸੰਗਤ ਨੂੰ ਕੋਈ ਸੰਦੇਸ਼ ਦੇਣਾ ਚਾਹੋ ਤੇ ਕੀ ਦੇਣਾ ਚਾਹੁੰਦੇ ਆ? ਕੁਛ ਵੀ।
ਤੁਸੀਂ ਪੁੱਤਰ ਦਿਓ ਰਾਜੀ ਰਵਾਸੀ ਤੇ ਬਸ ਬੱਚਿਆਂ ਨੂੰ ਦੇਖ ਲਿਆ, ਆਪੇ ਖੁਸ਼ ਹੋ ਗਏ।
ਅਰੇ ਕੀ ਬਾਤ ਹੈ, thank you ਮਾਤਾ ਜੀ, ਦੇ ਦਿਓ ਆਸ਼ੀਰਵਾਦ ਫਿਰ।
ਹੋਰ।
Okay okay. Bhogpur ਵਾਲਿਆਂ ਦੇ ਲੰਗਰ ਦੇ ਵਿੱਚ ਇੱਕ ਚੀਜ਼ ਬੜੀ ਹਰ ਸਾਲ ਹੀ ਹੁੰਦੀ ਆ, ਅ, ਰੱਬ ਨਾ ਕਰੇ ਵੀ ਇਹਨਾਂ ਚੀਜ਼ਾਂ ਦੀ ਲੋੜ ਪਵੇ, ਬਟ ਅਗਰ ਪੈਂਦੀ ਆ ਤਾਂ ਫਿਰ ਸਾਡੇ ਭਰਾ ਇਹ ਇੱਥੇ ਹਰ ਟਾਈਮ ਰੈਡੀ ਆ ਨਾ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਔਰ ਸਪੈਸ਼ਲੀ ਤੁਹਾਡਾ thanks ਆ ਵੀ ਜਿਹੜਾ ਤੁਸੀਂ ਹਰ ਸਾਲ ਅ, ਮੇਲਿਆਂ ਦੇ ਵਿੱਚ ਸੰਗਤਾਂ ਦੀ ਸੇਵਾ ਕਰਨ ਆਉਂਦੇ ਆ, ਬਹੁਤ ਵੱਡੀ ਸੇਵਾ।
ਤੁਹਾਨੂੰ ਉਹ ਸਾਡੀ ਡਿਊਟੀ ਹੈ, ਮਤਲਬ ਆਪਾਂ ਜਿੱਦਾਂ ਜਿੱਦਾਂ ਮਤਲਬ ਗਵਰਨਮੈਂਟ ਦੀ ਡਿਊਟੀ ਲੱਗਦੇ ਆ ਤੇ ਉੱਦਾਂ ਕਰਦੇ ਹੀ ਆ।
ਨਹੀਂ, ਪਰ ਉਹ ਤਾਂ ਲਾਉਂਦੇ ਆ, ਪਰ ਤੁਸੀਂ ਜਿਹੜਾ ਆਪਣੇ ਦਿਲੋਂ ਕਰਨੀ ਹੈ ਵੀ ਤਾਂ ਬਹੁਤ ਵੱਡੀ ਗੱਲ ਹੈ ਨਾ।
ਨਹੀਂ, ਉਹ ਬਿਲਕੁਲ ਡਿਊਟੀ ਦਿਲੋਂ ਕਰੀਦੀ ਆ ਜੀ, ਮਤਲਬ ਅਹ, ਹਰੇਕ ਸਾਲ ਜਦੋਂ ਲੱਗਦੀ ਆ, ਇਸ ਸਾਲ ਵੀ ਲੱਗੀ ਆ।
ਜੀ ਜੀ ਜੀ।
ਬੜਾ ਮਜ਼ਾ ਆ ਰਿਹਾ, ਸੰਗਤਾਂ ਦੇ ਦਰਸ਼ਨ ਕਰ ਰਹੇ ਆ ਤੇ
ਆ ਕੀ ਫੀਲਿੰਗ ਆ ਰਹੀ ਹੈ ਜਦੋਂ ਸੰਗਤਾਂ ਨੂੰ ਮਿਲਦੇ ਆ?
ਬਹੁਤ ਬਹੁਤ ਵਧੀਆ ਫੀਲਿੰਗ ਆ ਰਹੀ ਆ, ਮਤਲਬ ਅਹ, ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ, ਮਤਲਬ ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਲੱਗੇ ਹੋਏ ਆ ਤੇ ਇਸ ਕਰਕੇ ਅਹ, ਬਹੁਤ ਮਜ਼ਾ ਆ ਰਿਹਾ।
ਜੀ ਬਾਜੀ। ਜੀ ਜੀ ਜੀ।
ਤੇ ਆਪਣੇ ਅਬ ਮੈਂ ਜੀ ਹੁਸ਼ਿਆਰਪੁਰ ਲੋਕਲ।
ਆਪ ਜੀ ਕਿਹੜੀ ਜਗ੍ਹਾ ਤੋਂ? ਹੁਸ਼ਿਆਰਪੁਰ ਤੋਂ ਆ।
ਹਾਂਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂਜੀ
ਮੇਲਾ ਤਾਂ ਦੇਖੋ ਜੀ ਇਦਾਂ ਹੈਗੀ ਆ ਭਈ ਮਹਾਮਾਈ ਨੇ ਬਹੁਤ ਕਿਰਪਾ ਕੀਤੀ ਉਹ ਆ, ਜਿਨ੍ਹਾਂ ਨੇ ਇੰਨੇ ਲੰਗਰ ਲਾਇਓ ਹੈਗੇ ਆ ਸੰਗਤ ਵਾਸਤੇ।
ਜੀ ਜੀ। ਇੱਕ ਮੈਂ ਹੋਰ ਚੀਜ਼ ਕਰਦਾ ਤੁਹਾਡੇ ਨਾਲ ਸ਼ੇਅਰ। ਮੈਂ ਨਾ ਕੋਈ ਵੀ ਦਿਮਾਗ 'ਚ ਚੀਜ਼ ਆ ਜਾਵੇ, ਅੱਵਲ ਤਾਂ ਉੱਦਾਂ ਹੀ ਰੱਜੇ ਰਹਿੰਦੇ, ਮੈਂ ਰੋਜ਼ ਦੇਖ ਦੇਖ ਕੇ ਰੱਜ ਜਾਂਦਾ ਬੰਦਾ ਨਾ, ਪਰ ਜਦੋਂ ਵੀ ਕਿਸੇ ਜ਼ਿਹਨ 'ਚ ਕੋਈ ਚੀਜ਼ ਆਉਂਦੀ ਨਾ, ਮੂਹਰੇ ਉਹ ਲੰਗਰ ਲਗਾਇਆ ਹੁੰਦਾ।
ਹਰ ਇੱਕ ਆਈਟਮ ਦਾ ਜੀ। ਚਲੋ thank you ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਜੈ ਮਾਤਾ ਦੀ। ਕਿਹੜੀ ਜਗ੍ਹਾ ਤੋਂ?
ਮੈਂ ਸੀ ਐਚ ਸੀ ਹਾਟਾ ਬੱਲਾ।
ਅੱਛਾ ਜੀ।
ਹਾਂਜੀ, ਬਸ ਅੱਜ ਸਾਨੂੰ ਇੱਥੇ ਡਿਊਟੀ ਦੇ ਨਾਲ ਨਾਲ ਮਾ- ਮਾਤਾ ਰਾਣੀ ਦੀ ਸੇਵਾ ਦਾ ਮੌਕਾ ਮਿਲਿਆ ਹੈ, ਬਹੁਤ ਵਧੀਆ ਲੱਗ ਰਿਹਾ ਹੈ, ਵਧੀਆ ਫੀਲ ਹੁੰਦਾ ਹੈ।
ਜੀ
ਮਤਲਬ ਵੈਸੇ ਤਾਂ ਸੇਵਾ ਦਾ ਮੌਕਾ ਨਹੀਂ ਮਿਲਦਾ ਸਾਨੂੰ, ਆਪਣਾ ਘਰ ਦੇ ਵਿੱਚ ਘਰ ਦੇ ਕੰਮਕਾਜ ਜਾਂ ਡਿਊਟੀਆਂ ਵਿੱਚ ਬਿਜ਼ੀ ਰਹੀਦਾ।
ਜੀ
ਇਸ ਬਹਾਨੇ ਡਿਊਟੀ ਦੇ ਨਾਲ ਨਾਲ ਅਸੀਂ ਸੇਵਾ ਵੀ ਕਰ ਰਹੇ ਹਾਂ ਸੰਗਤਾਂ ਦੀ, ਬਹੁਤ ਵਧੀਆ ਫੀਲ ਹੋ ਰਿਹਾ।
Thank you ਜੀ ਤੁਹਾਡਾ,
ਮੈਸੇਜ ਬਸ ਇਹੀ ਆ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਤੇ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ।
Thank you very much ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਹੁਣ ਜੀ ਸਪੈਸ਼ਲ ਜਿਹੜੇ ਲੰਗਰ ਚੱਲਦੇ ਆ, ਤੇ ਹੁਣ ਆਪਾਂ ਆ ਗਏ ਲੰਗਰਾਂ ਨਾਲ, ਤੇ ਸਭ ਤੋਂ ਪਹਿਲਾਂ ਚਾਹ ਦੀ ਕੇਤਲੀ ਭਰੀ ਹੋਈ ਆ, ਨਾਲ ਅੰਬ ਦਾ ਅਚਾਰ। ਇਹ ਸਾਡਾ ਨੀਰਜ ਭਰਾ ਤੇ ਸਾਡੇ ਪੱਪੂ ਅੰਕਲ ਜੀ। ਜੈ ਮਾਤਾ ਜੀ, ਜੈ ਮਾਤਾ ਦੀ। ਔਰ ਜਿਹੜੇ ਆਪਣੇ ਰੈਗੂਲਰ ਬਲੌਗ ਦੇਖਦੇ ਆ ਉਹਨਾਂ ਨੂੰ ਪਤਾ ਸਾਡੇ ਅੰਕਲ ਜੀ। ਅੰਕਲ ਜੀ ਜੈ ਮਾਤਾ ਦੀ, ਜੈ ਮਾਤਾ ਦੀ।
ਜਲੇਬੀਆਂ ਜੀ, ਫੁਲਕੇ ਆ, ਮਟਰ ਪਨੀਰ ਆ, ਮਾਂਹ ਮੱਖਣੀ ਆ ਤੇ ਅੱਗੇ ਸਬਜ਼ੀ ਹੈ ਜੀ, ਕੜੀ ਆ, ਕੜੀ ਆ, ਚੌਲ ਆ। ਹਾਂਜੀ, ਆ ਚੌਲ ਅੱਗੇ ਮਟਰ ਪਨੀਰ ਆ।
ਕੀ ਹਾਲ ਆ ਮੇਰਾ ਭਰਾ, ਠੀਕ ਹੋ? ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਆ?
ਕੁਛ ਨਹੀਂ ਭਾਈ, ਤੁਹਾਡੀਆਂ ਵੀਡੀਓ ਦੇਖਦੇ ਆ।
ਅਰੇ ਕਿਆ ਵਾ, ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣੇ ਤੋਂ, ਬਾਬਾ ਜੀ ਦਾ ਪੋਤਾ ਮੈਂ।
ਉਹ ਤੇਰੇ ਸਦਕੇ, ਪ੍ਰਹਲਾਦ ਬਾਬਾ ਜੀ ਦਾ, ਉਹ ਤੇਰੇ ਸਦਕੇ। ਵੀਡੀਓ ਦੇਖਦੇ ਸਾਰੀਆਂ? ਕਿਆ ਬਾਤ ਹੈ, ਬਹੁਤ ਬਹੁਤ thank you ਤੁਹਾਡਾ, ਤੇ ਸ਼ੇਅਰ ਕਰਿਆ ਕਰੋ, ਠੀਕ ਹੈ?
ਹਾਂਜੀ ਭਾਈ, ਸ਼ੇਅਰ ਕਰ।
ਓਕੇ।